ਪਾਪ ਹੋ ਚੱਲਿਆ ਸੀ ਮਿੱਤਰੋ। ਇਹਦੇ ਵਿੱਚ ਬੱਚੇ ਆ ਤੇ ਡਾਹਣੀ ਵੱਢਤੀ ਸੀ, ਪਤਾ ਨਹੀਂ ਲੱਗਿਆ ਸੀਗਾ। ਅਚਾਨਕ ਮੈਂ ਦੇਖ ਲਿਆ ਵਿੱਚ ਜਦੋਂ ਚੂੰ। ਸਵਾਗਤ ਆ ਮਿੱਤਰੋ ਅੱਜ ਦੇ ਵਲੌਗ ਵਿੱਚ। ਕੀ ਹਾਲ ਹੈ ਜੀ ਸਾਰਿਆਂ ਦੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਵਲੌਗ ਬਹੁਤ ਹੀ ਮਜ਼ੇਦਾਰ ਹੋਣ ਵਾਲਾ, ਕਿਉਂਕਿ ਅੱਜ ਅਸੀਂ ਚੱਲੇ ਹਾਂ ਗਵਾਰਾ ਵੱਢਣ। ਤੇ ਜਿਹੜਾ ਸਾਡਾ ਠੇਕੇਦਾਰ ਆ, ਉਹ ਕੱਲ੍ਹ 4 ਕਿੱਲਿਆਂ ਦਾ ਇੱਕ ਠੇਕਾ ਹੋਰ ਮਾਰ ਕੇ ਆਇਆ ਸੀਗਾ। ਰੇਟ ਉਹਨੇ ਰੱਖਿਆ ਸਾਡੇ ਏਰੀਏ ਦਾ ਜਿਹੜਾ ਨਿਕਲਿਆ ਰੇਟ 2100 ਰੁਪਏ ਕਿੱਲਾ। ਤੇ ਅੱਜ ਅਸੀਂ ਵੱਢਣ ਚੱਲੇ ਆਂ। ਠੇਕਾ ਤਾਂ ਮਾਰਿਆ ਪਤੰਦਰ ਘਰੋਂ ਨਹੀਂ ਨਿਕਲਦਾ ਸੀਗਾ, ਤੇ ਜਦੋਂ ਆਪ ਘਰੋਂ ਨਿਕਲੇ ਤਾਂ, ਮੇਰਾ ਕਹਿਣ ਦਾ ਮਤਲਬ ਆ, ਸਾਡੇ ਠੇਕੇਦਾਰ ਨੂੰ ਘਰੋਂ ਕੱਢਣਾ ਬਹੁਤ ਔਖਾ। ਜੇ ਉਹ ਆਪ ਨਿਕਲ ਜੇ ਬਾਹਰ, ਫਿਰ ਦੇ ਆਵਾਜ਼ ਤੇ ਆਵਾਜ਼ ਚੜ੍ਹਾਈ ਤੁਰਿਆ ਆਉਂਦਾ। ਅੱਜ ਵੇਖਦੇ ਆਂ ਕਿੰਨੀ ਕਿੰਨੀ ਦਿਹਾੜੀ ਪੈਂਦੀ ਆ। ਦੀਵਾਲੀ ਦਾ ਟਾਈਮ ਆ। ਤੁਸੀਂ ਕਹਿੰਦੇ ਹੋਵੋਗੇ ਗੱਲਾਂ ਗਵਾਰਾ ਵੱਢਣ ਦੀਆਂ ਕਰੀ ਜਾਂਦਾ, ਫਿਰਦਾ ਇਹ ਝਾੜੀਆਂ ਦੇ ਵਿੱਚ। ਤੇ ਮਿੱਤਰੋ, ਝਾੜੀਆਂ ਨਹੀਂ, ਇਹ ਸਾਡੇ ਪਿੰਡ ਦਾ ਜੰਗਲ ਆ। ਸਾਡੇ ਪਿੰਡ ਦੇ ਕੋਲੇ ਕੋਲੇ ਘੱਟੋ ਘੱਟ 2-3 ਮਰਬੇ ਬਹੁਤ ਤਕੜਾ ਜੰਗਲ ਆ। ਜਾਨਵਰ ਬਹੁਤ ਸਾਰੇ ਰਹਿੰਦੇ ਆ, ਰੋਜ਼ ਹਿਰਨ, ਵੱਖਰੇ ਵੱਖਰੇ ਪਸ਼ੂ ਪੰਛੀ ਰਹਿੰਦੇ ਆ ਇਹਦੇ ਵਿੱਚ। ਮਤਲਬ ਕਿ ਸ਼ੇਰ ਨਹੀਂ ਰਹਿੰਦਾ। ਤੁਸੀਂ ਕਹੋਗੇ ਕਿਤੇ ਅਮਰੀਕਾ ਦੇ ਜੰਗਲ ਵਾਲੇ ਸਾਰੇ ਜਾਨਵਰ ਰਹਿੰਦੇ, ਉਹ ਨਹੀਂ ਰਹਿੰਦੇ। ਤੇ ਉਹ ਰਿਹਾ ਸਾਡਾ ਠੇਕੇਦਾਰ। ਯਾਰ, ਆਹ ਕਰੰਟ ਵਾਲੀ ਤਾਰ ਲੱਗੀ ਆ, ਕਰੰਟ ਤਾਂ ਨਹੀਂ ਚੱਲਦਾ ਇਹ 'ਚ? ਹੈਂ ਯਾਰ, ਆਹ ਖਾਲਾ ਮੇਰੇ ਹਿਸਾਬ ਨਾਲ ਤਾਂ ਬਹੁਤ ਪੁਰਾਣਾ ਬਣਿਆ ਯਾਰ, ਹਨਾ? ਹਨਾ? ਇਹ ਮਿੱਤਰੋ, ਖਾਲਾ ਲਗਭਗ 1970-70 ਵੇਲੇ ਦਾ ਬਣਿਆ ਹੋਇਆ ਏ। ਉਹ ਤੋਂ ਵੀ ਪਹਿਲਾਂ ਹੋ ਸਕੇ ਤਾਂ ਹੋ ਸਕੇ ਯਾਰ। ਦੇਖ ਲਓ ਵੀ ਜਿਹੜੀਆਂ ਨਹਿਰਾਂ ਨਾ, ਉਹ ਟੁੱਟ ਕੇ ਦੁਬਾਰੇ ਨਵੀਆਂ ਬਣ ਗਈਆਂ, ਪਰ ਇੱਕ ਸਾਡੇ ਜਿਹੜਾ ਖਾਲਾ, ਮਤਲਬ ਕਿ ਸਾਡੇ ਵਾਹਣ ਨੂੰ ਜਿਹਦੇ 'ਚ ਪਾਣੀ ਲੱਗਦਾ, ਤੇ ਇੱਕ ਆਹ ਜੰਗਲਾਤ ਵਾਲਾ ਖਾਲਾ, ਇਹ ਹਜੇ ਤੱਕ ਬਣੇ ਨਹੀਂ ਦੁਬਾਰੇ। ਮੈਨੂੰ ਲੱਗਦਾ ਇਹ ਬਣਨੇ ਵੀ ਨਹੀਂ, ਹਨਾ? ਕਿੱਥੋਂ ਟੱਪਣਾ? ਕਰੰਟ ਹੈਗਾ ਯਾਰ, ਤਿੰਨ ਤਿੰਨ ਤਾਰਾਂ ਤਾਂ ਹੀ ਲਾਈਆਂ ਇਹਨਾਂ ਨੇ। ਕਰੰਟ ਹੈਗਾ ਯਾਰ, ਹੈਗਾ ਨਾ? ਵਿੱਚ ਨਹੀਂ ਵੜ ਜੂਗਾ, ਭੜਕਾ ਕੇ ਹੀ ਮਾਰੂਗਾ। ਲੰਘ ਚੱਲੇ ਆਂ। ਜੇ ਫਿਰ ਤੂੰ ਲੰਘ ਚੱਲੇ ਤਾਂ ਅਸੀਂ ਵੀ ਫਿਰ ਕਿਤੇ ਨਾ ਕਿਤੇ।
ਤੇ ਅੱਗੇ ਕਿੰਜ ਨਿਕਲੇ?
ਅੱਗੇ ਕਿੰਜ ਨਿਕਲੇਗਾ? ਉਹ ਪਾਗਲ ਹੈਗਾ ਤੂੰ। ਆਪਾਂ ਲੰਘਣਾ ਸੀ ਉਹ ਉੱਥੋਂ ਦੀ, ਆ ਸਿੱਧਾ ਰਾਹ ਜਾਂਦਾ ਖਾਲਾ ਖਾਲਾ ਜੰਗਲਾਤ ਦੇ ਵਿੱਚ ਵਿੱਚ। ਉਹ ਉੱਥੋਂ ਸਿੱਧਾ ਅੱਗੇ ਡੰਡੀ ਹੈਗੀ ਸਿੱਧੀ। ਪੁੱਠਾ ਨਾ ਚਾਇਆ, ਪੁੱਠਾ ਜਾ। ਪੂਰਾ ਜੰਗਲ ਵਾਲੀ ਫੀਲ ਆਉਂਦੀ ਆ। ਅੱਗੇ ਤਾਂ ਹੋਰ ਵੀ ਸੰਘਣੀ ਆ ਨਾ। ਆਹ ਪਤੰਦਰ ਪੁੱਠਾ ਆ ਗਿਆ। ਸਾਡੇ ਆਖੇ ਲੱਗ ਕੇ ਪੁੱਠਾ ਤਾਂ ਆ ਗਿਆ, ਮੈਨੂੰ ਪੱਕਾ ਨਹੀਂ ਪਤਾ ਵੀ ਅੱਗੇ ਡੰਡੀ ਹੈਗੀ ਕਿ ਨਹੀਂ ਹੈਗੀ, ਕਿਉਂਕਿ ਮੈਂ ਤਾਂ ਘੱਟੋ ਘੱਟ ਹੋ ਗਏ, ਮਹੀਨਾ ਕੁ ਹੋ ਗਿਆ ਇੱਧਰ ਆਇਆ ਨਹੀਂ ਆ। ਪਹਿਲਾਂ ਟੱਪੇ ਟੁੱਪੇ ਮਾਰਦੇ ਸੀ ਨਾ ਮੂੰਗੀ 'ਚ, ਨਰਮੇ 'ਚ, ਉਦੋਂ ਹੀ ਆਇਆ ਸੀਗਾ।
ਆਹ ਦੱਸ ਸਕਦਾ ਮਿੱਤਰੋ ਵੀ ਇਹ ਕਾਹਦਾ ਪੌਦਾ, ਕਾਹਦਾ ਬੂਟਾ ਹੈ? ਕਿਸੇ ਨੂੰ ਪਤਾ ਤਾਂ ਕਮੈਂਟ ਕਰਕੇ ਦੱਸਿਓ। ਓਏ, ਗਲਤ ਨਹੀਂ ਬੋਲਣਾ ਮੇਰੇ ਵਲੌਗ ਦੇ ਵਿੱਚ ਯਾਰ, ਕਮਿਊਨਿਟੀ ਗਾਈਡਲਾਈਨ ਆ ਜਾਣੀ ਆ, ਤਾਂ ਕਰਕੇ ਗਾਲ ਕੱਢਣ ਤੋਂ ਮੈਂ ਤੁਹਾਨੂੰ ਰੋਕਦਾ ਹੁੰਦਾ। ਅੱਜ ਵੇਖੀ ਜਾਂਦੀ ਵੀ ਆਪਾਂ 1.5 ਕਿੱਲਾ ਵੱਢਣਾ ਪੂਰਾ, ਦਿਹਾੜੀ ਪਾਉਣੀ ਆ ਆਪਾਂ ਤਿੰਨਾਂ ਨੇ। 6 ਦਿਨਾਂ 'ਚ 1.5 ਕਿੱਲਾ ਨਾ, ਸਾਲਾ ਕੱਚੇ ਲਾਤੀ ਗੱਡੀ ਜਮਾਂ ਹੀ ਤੂੰ ਤਾਂ। ਦੀਵਾਲੀ ਦਾ ਟਾਈਮ ਆ, ਤਿਉਹਾਰ ਦਾ ਟਾਈਮ ਆ ਅੱਗੇ ਦਿਨ। ਤੇ ਯਾਰ ਨਿੱਕੇ ਹੁੰਦੇ ਸੀ ਨਾ, ਇੱਕ ਗੱਲ ਤਾਂ ਹੈ ਯਾਰ, ਨਿੱਕੇ ਹੁੰਦੇ ਸੀ ਨਾ ਜਦੋਂ, ਉਦੋਂ ਦੀਵਾਲੀ ਉਡੀਕਦੇ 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 ਦੁਸਹਿਰੇ ਤੋਂ ਬਾਅਦ ਵਿਚਾਲੇ ਜਿਹੜੇ 20 ਦਿਨ ਹੁੰਦੇ ਆ ਨਾ, ਇਹ ਨਾ ਸਾਲ ਵਰਗੇ ਹੀ ਲੱਗਦੇ ਸੀਗੇ। ਤੇ ਜਦੋਂ ਦੇ ਹੋਏ ਆ ਵੱਡੇ, ਜਦੋਂ ਆਹ ਦੁਸਹਿਰਾ ਟੱਪਦਾ ਨਾ, ਉਦੋਂ 20 ਦਿਨਾਂ ਦਾ ਪਤਾ ਹੀ ਨਹੀਂ ਲੱਗਦਾ ਯਾਰ। ਪਤਾ ਨਹੀਂ ਆਪਾਂ ਹੁਣ ਆਪ ਕਮਾਉਣ ਲੱਗ ਗਏ, ਚਾਅ ਜਿਹਾ ਨਹੀਂ ਰਿਹਾ ਨਾ ਯਾਰ, ਜਿਹੜਾ ਉਹ ਨਿੱਕੇ ਹੁੰਦਿਆਂ ਨੂੰ ਚਾਅ ਜਿਹਾ ਹੁੰਦਾ ਸੀ। ਵਾਸਤਵ ਚ ਮਿੱਤਰੋ ਚਾਅ ਜਿਹਾ ਨਹੀਂ ਰਿਹਾ ਯਾਰ ਉਹ ਜਿਹੜਾ ਨਿੱਕੇ ਹੁੰਦਿਆਂ ਨੂੰ। ਹਾਂ, ਸਾਡਾ ਉਸਤਾਦ ਜੀ ਕਹਿੰਦਾ ਹੁਣ ਆਪਦੇ ਕਮਾ ਕੇ ਲਾਉਣੇ ਪੈਂਦੇ ਆ, ਤਾਂ ਚਾਅ ਨਹੀਂ ਰਿਹਾ। ਗੱਲ ਵੀ ਸਹੀ ਹੈ ਯਾਰ। ਪਹਿਲਾਂ ਜਿੱਦ, ਉਹ ਡਿੱਗ ਚੱਲਿਆ ਸੀ ਓਏ। ਪਹਿਲਾਂ ਜਿੱਦ ਕਰਕੇ ਮੰਮੀ ਤੋਂ ਮੰਗਣੇ ਜਾਂ ਪਾਪੇ ਤੋਂ ਮੰਗਣੇ, ਹੁਣ ਵਾਸਤਵ ਚ ਆਪਦੇ ਕਮਾ ਕੇ ਲਾਉਣੇ ਪੈਂਦੇ ਆ ਨਾ, ਤਾਂ ਕਰਕੇ ਚਾਅ ਜਿਹਾ ਨਹੀਂ ਰਿਹਾ। ਆਹ ਦੇਖੋ ਮਿੱਤਰੋ, ਆਹ ਜੰਗਲਾਤ ਆ, ਇੱਧਰ ਜੰਗਲਾਤ ਦਾ ਐਂਡ ਆ, ਇੱਧਰ ਆ ਜਾਂਦੇ ਅੱਗੇ ਖੇਤ। ਤੇ ਆਹ ਜਿਹੜੀ ਪੁਲੀ ਆ ਨਾ, ਇੱਥੇ ਮਿੱਤਰੋ ਸੱਪ ਬਹੁਤ ਜ਼ਿਆਦਾ ਪੁਰਾਣਾ ਰਹਿੰਦਾ, ਸੁਣਿਆ, ਵੇਖਿਆ ਤਾਂ ਨਹੀਂ ਕਦੇ ਅਸੀਂ। ਆਹ ਮੈਂ ਕਿਹਾ ਸੀ ਨਾ ਇੱਧਰ ਡੰਡੀ ਹੈਗੀ, ਸਿੱਧੀ ਲੰਘਿਆ ਜਾਂਦਾ। ਆਹ ਮੂੰਗੀ 'ਚ ਟੱਪੇ ਅਸੀਂ ਮਾਰ ਕੇ ਗਏ ਆ। ਉਹ ਯਾਰ, ਉਹ ਜਿਹੜਾ ਉਹ ਬੰਦਾ ਲੱਗਿਆ ਪਿਆ ਨਾ, ਉਹ ਆਪਣੇ ਨਾਲ 2500 'ਚ ਗੱਲ ਹੁੰਦੀ ਸੀ ਤੇ ਆਪਾਂ ਐਵੇਂ ਹੀ ਛੱਡਤਾ ਯਾਰ। 2500 ਰੁਪਏ ਕਿੱਲਾ, ਨਾਲੇ ਨਰਮੇ ਦੇ ਪਾੜੇ ਦਾ ਗੁਜ਼ਾਰਾ ਸੀ। ਹੈਂ, ਸਿਰਾ ਹੀ ਲੱਗ ਜਾਣਾ ਸੀਗਾ। ਹੋਰ 2500 ਰੁਪਏ ਆਪਾਂ ਭੜਕਾ ਦਿੰਦੇ ਕਿੱਲਾ, ਤਿੰਨੇ ਵੱਢ ਦਿੰਦੇ, ਮੈਨੂੰ ਇੰਨਾ ਵਿਸ਼ਵਾਸ ਸੀ ਕਿਉਂਕਿ ਟੱਪੇ ਮਾਰੇ ਆ। ਉਹ ਵਿਰਲਾ ਜਿਹਾ ਸੀਗਾ। ਅਸੀਂ ਮਿੱਤਰ ਗਵਾਰਾ ਗੂਰਾ ਵੱਢਣ ਆਉਂਦੇ ਨਾ ਘਰੋਂ, ਕੱਪੜੇ ਅਸੀਂ ਇੱਥੇ ਆ ਕੇ ਬਦਲਦੇ ਹੁੰਦੇ ਆ, ਕਿਉਂਕਿ ਪਿੰਡ 'ਚ ਤਾਂ ਪੂਰੀ ਅਸੀਂ ਟੌਰ ਟੂਰ ਕੱਢ ਕੇ ਆਈਦੇ, ਲੱਗਦੇ ਹੀ ਨਹੀਂ ਮੁੰਡੇ ਗਵਾਰਾ ਗੂਰਾ ਵੱਢਣ ਚੱਲੇ ਆ। ਟੌਰ ਪੂਰੀ ਆ ਸਾਡੀ ਪਿੰਡ ਦੇ ਵਿੱਚ। ਤੂੰ ਬਦਲ ਲਏ ਕੱਪੜੇ? ਇਹਨੇ ਤਾਂ ਬਦਲ ਲਏ ਹੋਈ। ਪਾਪ ਹੋ ਚੱਲਿਆ ਸੀ ਮਿੱਤਰੋ। ਇਹਦੇ ਵਿੱਚ ਬੱਚੇ ਆ ਤੇ ਡਾਹਣੀ ਵੱਢਤੀ ਸੀ, ਪਤਾ ਨਹੀਂ ਲੱਗਿਆ ਸੀਗਾ। ਅਚਾਨਕ ਮੈਂ ਦੇਖ ਲਿਆ ਵਿੱਚ ਜਦੋਂ ਚੂੰ ਚੂੰ ਦੀ ਆਵਾਜ਼ ਆਈ ਤਾਂ। ਕਿੱਥੇ ਰੱਖੀ ਯਾਰ?
ਆ ਇੱਥੇ ਰੱਖ ਟੰਗ ਦੇ।
ਆਹ ਬੂਟਿਆਂ ਤੇ, ਇਹਨਾਂ ਤੇ। ਹਾਂ। ਕਿਵੇਂ ਬੰਨ੍ਹੀਏ ਯਾਰ, ਜਿਹੜਾ ਇਹਦੇ ਨਾਲ ਜੁੜਿਆ ਰਹੇ।
ਲੰਘਣ ਨੂੰ ਚਿੜੀ ਦੀ ਜਗ੍ਹਾ ਵੀ ਛੱਡ ਦੇ।
ਜਗ੍ਹਾ ਹੈਗੀ, ਵੜ ਜੂਗੀ।
ਕੋਈ ਹੈ ਨਹੀਂ ਕੋਈ ਐਸਾ ਤੱਕ ਬੰਦ। ਬਸ ਇੰਨੀ ਕੁ ਜਗ੍ਹਾ ਅਸੀਂ ਵੱਢਤੀ ਹੈ ਗਵਾਰੇ ਦੀ ਤੇ ਹੁਣ ਚੱਲੇ ਅਸੀਂ ਰੋਟੀ ਖਾਣ। ਹਜੇ ਅੱਧਾ ਕੁ ਕਿੱਲਾ ਅਸੀਂ ਵੱਢਿਆ ਨਹੀਂ। ਗਵਾਰੇ ਦੇ ਵਿੱਚ ਵੱਲਾਂ ਬਹੁਤ ਜ਼ਿਆਦਾ, ਕੰਮ ਨਿਬੜਦਾ ਹੀ ਨਹੀਂ ਆ। ਰੋਟੀ ਖਾ ਕੇ ਫਿਰ ਆਉਂਦੇ ਆ ਵਾਪਿਸ ਚਾਹ ਚੂਹ ਪੀ ਕੇ। ਸ਼ਾਮ ਨੂੰ ਦੇਖਦੇ ਹਾਂ ਕਿੰਨਾ ਕੁ ਵਾਹਣ ਅਸੀਂ ਵੱਢ ਸਕਦੇ ਹਾਂ। ਅੱਜ ਤਾਂ ਇੱਕ ਚੈਲੰਜ ਹੀ ਹੋ ਗਿਆ। ਸੋਚਿਆ ਸੀਗਾ ਕਿੱਲਾ ਡੂਢ ਕਿੱਲਾ ਵੱਢ ਦਾਂਗੇ, ਪਰ ਹਜੇ ਤੱਕ ਵਾਹਣ ਸਾਡੇ ਤੋਂ ਅੱਧਾ ਕਿੱਲਾ ਵੀ ਨਹੀਂ ਨਿਬੜਿਆ ਤੇ ਦੁਪਹਿਰ ਹੋ ਗਈ ਹੈ, 12:30 ਦਾ ਟਾਈਮ ਹੋ ਗਿਆ। ਚਲੋ ਸ਼ਾਮ ਵਾਲੇ ਟਾਈਮ ਜ਼ੋਰ ਮਾਰਾਂਗੇ, ਵੇਖਦੇ ਹਾਂ ਕੀ ਬਣਦਾ।